ਕੌਰ Gurmat Sikhiya Kendar Mithapur Jalandhar ਵਿਖੇ ਅੱਜ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੁਰਬਾਣੀ ਸੰਥਿਆ ਦੀ ਕਲਾਸ ਵਿੱਚ ਜੁੜ ਮਿਲ ਬੈਠੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਬਾਣੀ ਸੰਥਿਆ ਦੀ ਇੱਕ ਸੌ ਇਕਾਹਠ ਤੋਂ ਆਪਾਂ ਅੱਜ ਸੰਥਿਆ ਹੈ ਜਿਹੜੀ ਉਹ ਆਰੰਭ ਕਰਨ ਜਾ ਰਹੇ ਹਾਂ। ਫਿਰ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਉੜੀ ਗੁਆਰੇਰੀ ਮਹਿਲਾ ਤੀਜਾ।
ਗਉੜੀ ਗੁਆਰੇਰੀ ਮਹਿਲਾ ਤੀਜਾ।
ਗੁਰ ਸੇਵਾ ਜੁਗ ਚਾਰੇ ਹੋਈ,
ਗੁਰ ਸੇਵਾ ਜੁਗ ਚਾਰੇ ਹੋਈ।
ਪੂਰਾ ਜਨ
ਪੂਰਾ ਜਨ
ਕਾਰ ਕਮਾਵੈ ਕੋਈ।
ਕਾਰ ਕਮਾਵੈ ਕੋਈ।
ਅਖੁੱਟ ਨਾਮ ਧਨ ਹਰ
ਅਖੁੱਟ ਨਾਮ ਧਨ ਹਰ
ਤੋਟ ਨ ਹੋਈ।
ਤੋਟ ਨ ਹੋਈ।
ਐਥੈ ਸਦਾ ਸੁਖ
ਤੈਥੈ ਸਦਾ ਸੁਖ
ਦਰ ਸ਼ੋਭਾ ਹੋਈ।
ਦਰ ਸ਼ੋਭਾ ਹੋਈ।
ਏ ਮਨ ਮੇਰੇ ਭਰਮ ਨ ਕੀਜੈ,
ਏ ਮਨ ਮੇਰੇ ਭਰਮ ਨ ਕੀਜੈ।
ਗੁਰ ਸੇਵਾ ਅੰਮ੍ਰਿਤ ਰਸ ਪੀਜੈ।
ਗੁਰ ਸੇਵਾ ਅੰਮ੍ਰਿਤ ਰਸ ਪੀਜੈ।
ਹਾਂਜੀ ਬੇਟਾ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ, ਇਦਾਂ ਪੜਾਂਗੇ। ਗੁਰਮੁਖ ਸੇਵਾ
ਗੁਰਮੁਖ ਸੇਵਾ
ਅੰਮ੍ਰਿਤ ਰਸ ਪੀਜੈ।
ਅੰਮ੍ਰਿਤ ਰਸ ਪੀਜੈ।
ਸਤਿਗੁਰ ਸੇਵੈ
ਸਤਿਗੁਰ ਸੇਵੈ
ਸੇ ਮਹਾਪੁਰਖ ਸੰਸਾਰੇ।
ਸੇ ਮਹਾਪੁਰਖ ਸੰਸਾਰੇ।
ਆਪ ਉਦਰੇ
ਆਪ ਉਦਰੇ
ਕੁਲ ਸਗਲ ਨਿਸਤਾਰੇ।
ਕੁਲ ਸਗਲ ਨਿਸਤਾਰੇ।
ਹਰ ਕਾ ਨਾਮ
ਹਰ ਕਾ ਨਾਮ
ਰਖੈ ਉਰ ਧਾਰੇ।
ਰਖੈ ਉਰ ਧਾਰੇ।
ਨਾਮ ਰਤੇ
ਨਾਮ ਰਤੇ
ਭਉ ਜਲ ਉਤਰੈ ਪਾਰੇ।
ਭਉਜਲ ਉਤਰੈ ਪਾਰੇ।
ਸਤਿਗੁਰ ਸੇਵੈ।
ਸਤਿਗੁਰ ਸੇਵੈ।
ਇਹ ਜਿਹੜਾ ਸ਼ਬਦ ਹੈ ਦੁਬਾਰਾ ਪੜੋ। ਨਾਮ ਰਤੇ
ਨਾਮ ਰਤੇ
ਭਉ ਜਲ ਉਤਰੈ ਪਾਰੇ।
ਭਉਜਲ ਉਤਰੈ ਪਾਰੇ।
ਸਤਿਗੁਰ ਸੇਵੈ
ਸਤਿਗੁਰ ਸੇਵੈ
ਸਦਾ ਮਨ ਦਾਸਾ।
ਸਦਾ ਮਨ ਦਾਸਾ।
ਹਉਮੈ ਮਾਰ ਕਮਲ ਪਰਗਾਸਾ।
ਹਉਮੈ ਮਾਰ ਕਮਲ ਪਰਗਾਸਾ।
ਅਨਹਦ ਵਾਜੈ ਨਿਜ ਘਰ ਵਾਸਾ।
ਅਨਹਦ ਵਾਜੈ ਨਿਜ ਘਰ ਵਾਸਾ।
ਨਾਮ ਰਤੇ
ਨਾਮ ਰਤੇ
ਘਰ ਮਾਹੇ ਉਦਾਸਾ।
ਘਰ ਮਾਹੇ ਉਦਾਸਾ।
ਸਤਿਗੁਰ ਸੇਵੈ
ਸਤਿਗੁਰ ਸੇਵੈ
ਤਿਨ ਕੀ ਸੱਚੀ ਬਾਣੀ।
ਤਿਨ ਕੀ ਸੱਚੀ ਬਾਣੀ।
ਜੁਗ ਜੁਗ ਭਗਤੀ ਆਖ ਵਖਾਣੀ।
ਜੁਗ ਜੁਗ ਭਗਤੀ ਆਖ ਵਖਾਣੀ।
ਭਗਤੀ ਦਾ ਤੱਤਾ ਹੈ ਜਿਹੜਾ ਉਹ ਨਾਸਕੀ ਉਚਾਰਨ ਹੋਏਗਾ, ਕਿਉਂਕਿ ਇੱਥੇ ਭਗਤੀ ਦੀ ਗੱਲ ਨਹੀਂ, ਇੱਥੇ ਭਗਤਾਂ ਦੀ ਗੱਲ ਹੈ। ਭਗਤੀ
ਭਗਤੀ
ਜੁਗ ਜੁਗ ਭਗਤੀ ਆਖ ਵਖਾਣੀ।
ਜੁਗ ਜੁਗ ਭਗਤੀ ਆਖ ਵਖਾਣੀ।
ਅਨ ਦਿਨ ਜਪੈ ਹਰ ਸਾਰੰਗ ਪਾਣੀ।
ਅਨਿ ਦਿਨ ਜਪੈ ਹਰਿ ਸਾਰੰਗ ਪਾਣੀ।
ਨਾਨਕ
ਨਾਨਕ
ਨਾਮ ਰਤੇ ਨਿਹ ਕੇਵਲ ਨਿਰਵਾਣੀ।
ਨਾਮ ਰਤੇ
ਨਾਨਕ
ਨਾਨਕ
ਨਾਮ ਰਤੇ
ਨਾਮ ਰਤੇ
ਨਿਹ ਕੇਵਲ ਨਿਰਬਾਣੀ।
ਨਿਹ ਕੇਵਲ ਨਿਰਵਾਣੀ।
ਗੌੜੀ ਗੁਆਰੇਰੀ ਮਹਿਲਾ ਤੀਜਾ।
ਗੌੜੀ ਗੁਆਰੇਰੀ ਮਹਿਲਾ ਤੀਜਾ।
ਸਤਿਗੁਰ ਮਿਲੈ
ਸਤਿਗੁਰ ਮਿਲੈ
ਵਡ ਭਾਗ ਸੰਜੋਗ।
ਵਡ ਭਾਗ ਸੰਜੋਗ।
ਹਿਰਦੈ ਨਾਮ
ਹਿਰਦੈ ਨਾਮ
ਨਿਤ ਹਰ ਰਸ ਭੋਗ।
ਨਿਤ ਹਰ ਰਸ ਭੋਗ।
ਗੁਰਮੁਖ ਪ੍ਰਾਣੀ
ਗੁਰਮੁਖ ਪ੍ਰਾਣੀ
ਨਾਮ ਹਰ ਧਿਆਏ।
ਨਾਮ ਹਰ ਧਿਆਏ।
ਜਨਮ ਜੀਤ
ਜਨਮ ਜੀਤ
ਲਾਹਾ ਨਾਮ ਪਾਏ।
ਲਾਹਾ ਨਾਮ ਪਾਏ।
ਰਹਾਉ।
ਰਹਾਉ।
ਗਿਆਨ ਧਿਆਨ
ਗਿਆਨ ਧਿਆਨ
ਗੁਰ ਸ਼ਬਦ ਹੈ ਮੀਠਾ।
ਗੁਰ ਸ਼ਬਦ ਹੈ ਮੀਠਾ।
ਗੁਰ ਕਿਰਪਾ ਤੇ
ਗੁਰ ਕਿਰਪਾ ਤੇ
ਕਿਨੈ ਵਿਰਲੇ ਚਖ ਡੀਠਾ।
ਕਿਨੈ ਵਿਰਲੇ ਚਖ ਡੀਠਾ।
ਕਿਨੈ ਵਿਰਲੇ ਚਖ ਡੀਠਾ।
ਕਿਨੈ ਵਿਰਲੇ ਚਖ ਡੀਠਾ।
ਕਰਮ ਕਾਂਡ ਬਹੁ ਕਰੈ ਆਚਾਰ।
ਕਰਮ ਕਾਂਡ ਬਹੁ ਕਰੈ ਵਿਚਾਰ।
ਬਿਨ ਨਾਵੈ
ਬਿਨ ਨਾਵੈ
ਤ੍ਰਿਗ ਤ੍ਰਿਗ ਅਹੰਕਾਰ।
ਤ੍ਰਿਗ ਤ੍ਰਿਗ ਅਹੰਕਾਰ।
ਬੰਧਨ ਬਾਧਿਓ ਮਾਇਆ ਫਾਸ।
ਬੰਧਨ ਬਾਧਿਓ ਮਾਇਆ ਫਾਸ।
ਜਨ ਨਾਨਕ
ਜਨ ਨਾਨਕ
ਛੂਟੈ ਗੁਰ ਪਰਗਾਸ।
ਛੂਟੈ ਗੁਰ ਪਰਗਾਸ।
ਜਿਵੇਂ ਬੇਟਾ ਇੱਕ ਇੱਕ ਪੰਕਤੀ ਗੁਰਬਾਣੀ ਦਾ ਇੱਕ ਇੱਕ ਜਿਹੜਾ ਸ਼ਬਦ ਹੈ ਉਹ ਆਪਾਂ ਬੜੇ ਹੀ ਸਹਿਜ ਨਾਲ ਤੇ ਬੜੇ ਹੀ ਧਿਆਨ ਦੇ ਨਾਲ ਪੜ੍ਹ ਰਹੇ ਹਾਂ, ਤੇ ਇਸ ਕਰਕੇ ਤੁਸੀਂ ਉਚਾਰਨ ਦਾ ਤੇ ਵਿਸ਼ਰਾਮ ਦਾ ਬਹੁਤ ਹੀ ਜ਼ਿਆਦਾ ਕੀ ਰੱਖਣਾ ਹੈ, ਧਿਆਨ ਰੱਖਣਾ ਹੈ।
ਧਿਆਨ।
ਇਸੇ ਕਰਕੇ ਤੁਹਾਨੂੰ ਸੰਥਿਆ ਤੋਂ ਪਹਿਲਾਂ ਕਿਹਾ ਜਾਂਦਾ ਹੈ ਕਿ ਤੁਸੀਂ ਪਹਿਲਾਂ ਖੁਦ ਆਪ ਪੜ੍ਹੋ, ਕਿਉਂਕਿ ਜਿੰਨੀ ਵਾਰ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ, ਉਸ ਸੰਥਿਆ ਨੂੰ, ਉਹ ਬਾਣੀ ਉਤਨੀ ਹੀ ਸਰਲ ਹੁੰਦੀ ਜਾਏਗੀ, ਉਤਨੀ ਹੀ ਪੜ੍ਹਨ ਵਾਸਤੇ ਸੌਖੀ ਹੁੰਦੀ ਜਾਏਗੀ। ਜਿਹੜਾ ਵਿਸ਼ਰਾਮ, ਜਿਹੜਾ ਉਚਾਰਨ ਸਾਨੂੰ ਨਹੀਂ ਆਉਂਦਾ, ਉਹ ਉਤਨਾ ਹੀ ਜਲਦੀ ਸਾਨੂੰ ਆ ਜਾਏਗਾ। ਹਾਂਜੀ। ਮਹਿਲਾ ਤੀਜਾ।
ਮਹਿਲਾ ਤੀਜਾ।
ਗੌੜੀ ਬੈਰਾਗਣ
ਗੌੜੀ ਬੈਰਾਗਣ
ਜੈਸੀ ਧਰਤੀ ਉਪਰ
ਜੈਸੀ ਧਰਤੀ ਉਪਰ
ਮੇਘੁਲਾ ਵਰਸਤ ਹੈ,
ਮੇਘਲਾ ਬਰਸਤ ਹੈ।
ਕਿਆ ਧਰਤੀ ਮਧੇ ਪਾਣੀ ਨਾਹੀ।
ਕਿਆ ਧਰਤੀ ਮਧੇ ਪਾਣੀ ਨਾਹੀ।
ਮਧੇ ਨਹੀਂ ਪੜ੍ਹਨਾ, ਮਧੇ।
ਮਧੇ।
ਜੈਸੇ ਧਰਤੀ ਮਧੇ
ਜੈਸੇ ਧਰਤੀ ਮਧੇ
ਪਾਣੀ ਪਰਗਾਸਿਆ,
ਪਾਣੀ ਪਰਗਾਸਿਆ,
ਬਿਨ ਪਗਾ ਵਰਸਤ ਫਿਰਾਹੀ।
ਬਿਨ ਪਗਾ ਬਰਸਤ ਨਾਹੀ।
ਬਾਬਾ ਤੂੰ ਐਸੇ ਭਰਮ ਚੁਕਾਹੀ,
ਬਾਬਾ ਤੂੰ ਐਸੇ ਭਰਮ ਚੁਕਾਹੀ,
ਜੋ ਕਿਛ ਕਰਤ ਹੈ
ਜੋ ਕਿਛ ਕਰਤ ਹੈ
ਸੋਈ ਕੋਈ ਹੈ ਰੇ।
ਸੋਈ ਕੋਈ ਹੈ ਰੇ।
ਤੈਸੇ ਜਾਹੇ ਸਮਾਹੀ,
ਤੈਸੇ ਜਾਏ ਸਮਾਹੀ,
ਤੈਸੇ ਜਾਏ ਸਮਾਹੀ।
ਤੈਸੇ ਜਾਏ ਸਮਾਹੀ।
ਰਹਾਉ।
ਰਹਾਉ।
ਇਸਤਰੀ ਪੁਰਖ ਹੋਏ ਕੈ,
ਇਸਤਰੀ ਪੁਰਖ ਹੋਏ ਕੈ,
ਕਿਆ ਓਏ ਕਰਮ ਕਮਾਹੀ।
ਕਿਆ ਹੋਏ ਕਰਮ ਕਮਾਹੀ।
ਇੱਥੇ ਕਮਾਹੀ ਦਾ ਹਾਹਾ ਹੈ ਜਿਹੜਾ ਉਹ ਨਾਸਕੀ ਉਚਾਰਨ ਹੋਏਗਾ। ਕਮਾਹੀ ਭਾਵ ਕਮਾਉਂਦੇ ਹਨ, ਬਹੁਵਚਨੀ ਕਿਰਿਆ। ਪੜੋ ਕਮਾਹੀ।
ਕਮਾਹੀ।
ਨਾਨਾ ਰੂਪ ਸਦਾ ਹੈ ਤੇਰੇ,
ਨਾਨਾ ਰੂਪ ਸਦਾ ਹੈ ਤੇਰੇ,
ਤੁਝ ਹੀ ਮਾਹੇ ਸਮਾਹੀ।
ਤੁਝ ਹੀ ਮਾਹਿ ਸਮਾਹੀ।
ਇਤਨੇ ਜਨਮ ਭੂਲ ਪਰੇ ਸੇ,
ਇਤਨੇ ਜਨਮ ਭੂਲ ਪਰੇਸੇ।
ਜਾਂ ਪਾਇਆ ਤਾਂ ਭੂਲੇ ਨਾਹੀ।
ਜਾ ਪਾਇਆ ਤਾਂ ਭੂਲੇ ਨਾਹੀ।
ਭੂਲੇ ਨਹੀਂ ਪੜਾਂਗੇ, ਇਹਨੂੰ ਪੜਾਂਗੇ ਭੂਲੇ ਨਾਹੀ।
ਭੂਲੇ ਨਾਹੀ।
ਕਹਿੰਦੇ ਜਦੋਂ ਤਾਂ ਅਸੀਂ ਗੁਰੂ ਦੀ ਮੱਤ ਤੋਂ ਬਾਹਰ ਹੋ ਕੇ ਚੱਲਦੇ ਸੀ, ਅਸੀਂ ਬਹੁਤ ਗਲਤੀਆਂ ਕਰਦੇ ਸੀ। ਜਾਂ ਪਾਇਆ ਤਾਂ ਭੂਲੇ ਨਾਹੀ, ਜਦੋਂ ਤੋਂ ਗੁਰੂ ਨੂੰ ਪਾ ਲੈਣਾ ਕੀਤਾ, ਭਾਵ ਗੁਰੂ ਦੀ ਮੱਤ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ, ਹੁਣ ਉਹ ਜਿਹੜੀਆਂ ਭੁੱਲਾਂ ਨੇ ਅਸੀਂ ਕਰਨੀਆਂ ਛੱਡ ਦਿੱਤੀਆਂ। ਜਾ ਕਾ ਕਾਰਜ ਸੋਈ ਪਰ ਜਾਣੈ,
ਜਾ ਕਾ ਕਾਰਜ ਸੋਈ ਪਰ ਜਾਣੈ।
ਜੇ ਗੁਰ ਕੈ ਸ਼ਬਦ ਸਮਾਹੀ।
ਜੇ ਗੁਰ ਕੈ ਸ਼ਬਦ ਸਮਾਹੀ।
ਤੇਰਾ ਸ਼ਬਦ ਤੂੰ ਹੈ ਹੈ ਆਪੇ,
ਤੇਰਾ ਸ਼ਬਦ ਤੂੰ ਹੈ ਹੈ ਆਪੇ।
ਆਪੇ ਭਰਮ ਕਹਾਹੀ।
ਆਪੇ ਪਰਮ ਕਹਾਹੀ।
ਤੇਰਾ ਸ਼ਬਦ ਤੂੰ ਹੈ ਹੈ,
ਤੇਰਾ ਸ਼ਬਦ ਤੂੰ ਹੈ ਹੈ।
ਆਪੇ ਭਰਮ ਕਹਾਹੀ।
ਆਪੇ ਪਰਮ ਕਹਾਹੀ।
ਨਾਨਕ
ਨਾਨਕ
ਤਤ ਤਤ ਸਿਉ ਮਿਲਿਆ,
ਤਤ ਤਤ ਸਿਉ ਮਿਲਿਆ।
ਪੁਨਰਪ ਜਨਮ ਨ ਆਹੀ।
ਪੁਨਰਪ ਜਨਮ ਨ ਆਹੀ।
ਫਿਰ ਪੜੋ ਨਾਨਕ
ਨਾਨਕ
ਤਤ ਤਤ ਸਿਉ ਮਿਲਿਆ,
ਤਤ ਤਤ ਸਿਉ ਮਿਲਿਆ।
ਪੁਨਰਪ ਜਨਮ ਨ ਆਹੀ।
ਪੁਨਰਪ ਜਨਮ ਨ ਆਹੀ।
ਗੌੜੀ ਬੈਰਾਗਣ ਮਹਿਲਾ ਤੀਜਾ,
ਗੌੜੀ ਬੈਰਾਗਣ ਮਹਿਲਾ ਤੀਜਾ।
ਸਭ ਜਗ ਕਾਲੈ ਵਸ ਹੈ,
ਸਭ ਜਗ ਕਾਲੈ ਵਸ ਹੈ।
ਬਾਧਾ ਦੂਜੈ ਭਾਏ।
ਬਾਧਾ ਦੂਜੈ ਭਾਏ।
ਹਉਮੈ ਕਰਮ ਕਮਾਵੰਦੇ,
ਹਉਮੈ ਕਰਮ ਕਮਾਵਦੇ।
ਮਨ ਮੁਖ ਮਿਲੈ ਸਜਾਏ।
ਮਨ ਮੁਖ ਮਿਲੈ ਸਜਾਏ।
ਮੇਰੇ ਮਨ
ਮੇਰੇ ਮਨ
ਗੁਰ ਚਰਨੀ ਚਿਤ ਲਾਏ,
ਗੁਰ ਚਰਨੀ ਚਿਤ ਲਾਏ।
ਗੁਰਮੁਖ ਨਾਮ ਨਿਧਾਨ ਲੈ,
ਗੁਰਮੁਖ ਨਾਮ ਨਿਧਾਨ ਲੈ।
ਦਰਗਾਹ ਲਏ ਛਡਾਏ।
ਦਰਗਾਹ ਲਏ ਛਡਾਏ।
ਰਹਾਉ।
ਲੱਖ ਚੌਰਾਸੀ ਭਰਮ ਦੇ,
ਲੱਖ ਚੌਰਾਸੀ ਭਰਮ ਦੇ,
ਮਨ ਹਠ ਆਵੈ ਜਾਏ।
ਮਨ ਹਠ ਆਵੈ ਜਾਏ।
ਗੁਰ ਕਾ ਸ਼ਬਦ ਨ ਚੀਨਿਓ,
ਗੁਰ ਕਾ ਸ਼ਬਦ ਨ ਚੀਨਿਓ,
ਫਿਰ ਫਿਰ ਜੋਨੀ ਪਾਏ।
ਫਿਰ ਫਿਰ ਜੋਨੀ ਪਾਏ।
ਗੁਰਮੁਖ ਆਪ ਪਛਾਣਿਆ,
ਗੁਰਮੁਖ ਆਪ ਪਛਾਣਿਆ,
ਹਰ ਨਾਮ ਵਸਿਆ ਮਨ ਆਏ।
ਹਰ ਨਾਮ ਵਸਿਆ ਮਨ ਆਏ।
ਅਨ ਦਿਨ ਭਗਤੀ ਰਤਿਆ,
ਅਨ ਦਿਨ ਭਗਤੀ ਰਤਿਆ,
ਹਰ ਨਾਮੇ ਸੁਖ ਸਮਾਏ।
ਹਰ ਨਾਮੇ ਸੁਖ ਸਮਾਏ।
ਮਨ ਸ਼ਬਦ ਮਰੈ ਪ੍ਰਤੀਤ ਹੋਏ,
ਮਨ ਸ਼ਬਦ ਮਰੈ ਪ੍ਰਤੀਤ ਹੋਏ।
ਹਉਮੈ ਤਜੇ ਵਿਕਾਰ।
ਹਉਮੈ ਤਜੇ ਵਿਕਾਰ।
ਤਜੇ ਪੜਾਂਗੇ ਬੇਟਾ, ਤਜੇ ਨਹੀਂ। ਹਉਮੈ ਤਜੇ ਵਿਕਾਰ।
ਹਉਮੈ ਤਜੇ ਵਿਕਾਰ।
ਜਨ ਨਾਨਕ
ਜਨ ਨਾਨਕ
ਕਰਮੀ ਪਾਈਅਨ,
ਕਰਮੀ ਪਾਇਨ,
ਹਰ ਨਾਮਾ ਭਗਤ ਭੰਡਾਰ।
ਹਰ ਨਾਮਾ ਭਗਤ ਭੰਡਾਰ।
ਗੌੜੀ ਬੈਰਾਗਣ
ਗੌੜੀ ਬੈਰਾਗਣ
ਮਹਿਲਾ ਤੀਜਾ,
ਮਹਿਲਾ ਤੀਜਾ,
ਪੇਈਅੜੈ ਦਿਨ ਚਾਰ ਹੈ।
ਪਈਅੜੈ ਦਿਨ ਚਾਰ ਹੈ।
ਹਰ ਹਰ ਲਿਖ ਪਾਇਆ,
ਹਰ ਹਰ ਲਿਖ ਪਾਇਆ,
ਸ਼ੋਭਾਵੰਤੀ ਨਾਰ ਹੈ।
ਸ਼ੋਭਾਵੰਤੀ ਨਾਰ ਹੈ।
ਗੁਰਮੁਖ ਗੁਣ ਗਾਇਆ,
ਗੁਰਮੁਖ ਗੁਣ ਗਾਇਆ,
ਪੇਵ ਕੜੈ ਗੁਣ ਸੰਮਲੈ।
ਪੇਵਕੜੈ ਗੁਰ ਸੰਭਲੈ।
ਗੁਰ ਨੀ ਬੇਟਾ, ਪੇਵ ਕੜੈ ਗੁਣ ਸੰਮਲੈ।
ਪੇਵਕੜੈ ਗੁਰ ਸੰਭਲੈ।
ਗੁਣ ਪੜਾਂਗੇ ਬੇਟਾ, ਗੁਣ।
ਗੁਣ।
ਸਾਹੁਰੈ ਵਾਸ ਪਾਇਆ,
ਸਹੁਰੈ ਵਾਸ ਪਾਇਆ,
ਗੁਰਮੁਖ ਸਹਿਜ ਸਮਾਣੀਆਂ।
ਗੁਰਮੁਖ ਸਹਿਜ ਸਮਾਣੀਆਂ।
ਹਰ ਹਰ ਮਨ ਭਾਇਆ,
ਹਰ ਹਰ ਮਨ ਭਾਇਆ।
ਸਸੁਰੈ ਪੇਈਐ ਪਿਰ ਵਸੈ।
ਸਸੁਰੈ ਪਈਐ ਪਿਰ ਵਸੈ।
ਪਈਐ ਨਹੀਂ ਪੜਾਂਗੇ ਬੇਟਾ, ਪੇਈਐ।
ਪਈਐ।
ਕਹੋ ਕਿਤ ਵਿਦ ਪਾਈਐ।
ਕਹੋ ਕਿਤ ਬਿਧ ਆਈਐ।
ਆਪ ਨਿਰੰਜਨ ਅਲਖ ਹੈ,
ਆਪ ਨਿਰੰਜਨ ਅਲਖ ਹੈ,
ਅਲਖ ਹੈ,
ਅਲਖ ਹੈ।
ਆਪੇ ਮੇਲਾਈਐ।
ਆਪੇ ਮੇਲਾਈਐ।
ਰਹਾਉ।
ਰਹਾਉ।
ਆਪੇ ਹੀ ਪ੍ਰਭ ਦੇਹ ਮਤ।
ਆਪੇ ਹੀ ਪ੍ਰਭ ਦੇਹ ਮਤ।
ਬੇਟਾ, ਕਲਾਸ ਦੇ ਵਿੱਚ ਬੈਠਣ ਦਾ ਤਾਂ ਲਾਭ ਹੈ ਆਪਾਂ ਨੂੰ ਜੇ ਆਪਾਂ ਬੋਲਾਂਗੇ, ਧਿਆਨ ਨਾਲ ਸੁਣਾਂਗੇ, ਠੀਕ ਹੈ ਬੇਟਾ? ਕਿਸੇ ਵੀ ਬੱਚੇ ਨੇ ਚੁੱਪ ਕਰਕੇ ਨਹੀਂ ਬਹਿਣਾ ਹੈਗਾ। ਆਪੇ ਹੀ ਪ੍ਰਭ ਦੇਹ ਮਤ,
ਆਪੇ ਹੀ ਪ੍ਰਭ ਦੇਹ ਮਤ।
ਹਰ ਨਾਮ ਧਿਆਈਐ,
ਹਰ ਨਾਮ ਧਿਆਈਐ।
ਬੜ ਭਾਗੀ ਸਤਿਗੁਰ ਮਿਲੈ,
ਵਡ ਭਾਗੀ ਸਤਿਗੁਰ ਮਿਲੈ।
ਮੁਖ ਅੰਮ੍ਰਿਤ ਪਾਈਐ।
ਮੁਖ ਅੰਮ੍ਰਿਤ ਪਾਈਐ।
ਹਉਮੈ ਦੁਵਿਧਾ ਬਿਨਸ ਜਾਏ,
ਹਉਮੈ ਦੁਬਿਧਾ ਬਿਨਸ ਜਾਏ।
ਸਹਜੇ ਸੁਖ ਸਮਾਈਐ।
ਸਹਜੇ ਸੁਖ ਸਮਾਈਐ।
ਸਭ ਆਪੇ ਆਪ ਵਰਤਦਾ,
ਸਭ ਆਪੇ ਆਪ ਵਰਤਦਾ।
ਆਪੇ ਨਾਏ ਲਾਈਐ।
ਆਪੇ ਨਾਏ ਲਾਈਐ।
ਮਨਮੁਖ ਗਰਭ ਨ ਪਾਇਓ,
ਮਨਮੁਖ ਗਰਭ ਨ ਪਾਇਓ।
ਅਗਿਆਨ ਇਆਣੇ।
ਅਗਿਆਨ ਇਆਣੇ।
ਸਤਿਗੁਰ ਸੇਵਾ ਨਾ ਕਰੈ,
ਸਤਿਗੁਰ ਸੇਵਾ ਨਾ ਕਰੈ।
ਫਿਰ ਫਿਰ ਪਛੁਤਾਣੇ।
ਫਿਰ ਫਿਰ ਪਛਤਾਣੇ।
ਗਰਭ ਜੋਨੀ ਵਾਸ ਪਾਇੰਦੇ,
ਗਰਭ ਜੋਨੀ ਵਾਸ ਪਾਇੰਦੇ।
ਗਰਭੇ ਗਲ ਜਾਣੇ,
ਗਰਭੇ ਗਲ ਜਾਣੇ।
ਗਰਭੇ ਗਲ ਜਾਣੇ।
ਗਰਭੇ ਗਲ ਜਾਣੇ।
ਮੇਰੇ ਕਰਤੇ ਏਵੈ ਭਾਵੰਦਾ,
ਮੇਰੇ ਕਰਤੇ ਏਵੈ ਭਾਵਦਾ।
ਮਨ ਮੁਖ ਪਰਮਾਣੇ।
ਮਨਮੁਖ ਪਰਮਾਣੇ।
ਮੇਰੇ ਹਰ ਪ੍ਰਭ ਲੇਖ ਲਿਖਾਇਆ,
ਮੇਰੇ ਹਰ ਪ੍ਰਭ ਲੇਖ ਲਿਖਾਇਆ।
ਧੁਰ ਮਸਤਕ ਪੂਰਾ,
ਧੁਰ ਮਸਤਕ ਪੂਰਾ।
ਹਰ ਹਰ ਨਾਮ ਧਿਆਇਆ,
ਹਰ ਹਰ ਨਾਮ ਧਿਆਇਆ।
ਭੇਟਿਆ ਗੁਰ ਪੂਰਾ,
ਭੇਟਿਆ ਗੁਰ ਪੂਰਾ।
ਭੇਟਿਆ ਗੁਰ ਸੂਰਾ।
ਭੇਟਿਆ ਗੁਰ ਸੂਰਾ।
ਮੇਰਾ ਪਿਤਾ ਮਾਤਾ ਹਰ ਨਾਮ ਹੈ,
ਮੇਰਾ ਪਿਤਾ ਮਾਤਾ ਹਰ ਨਾਮ ਹੈ।
ਹਰ ਬੰਧਪ ਬੀਰਾ।
ਹਰ ਬੰਧਪ
ਹਰ ਹਰ ਬਖਸ਼ ਮਿਲਾਏ ਪ੍ਰਭ,
ਹਰ ਹਰ ਬਖਸ਼ ਮਿਲਾਏ ਪ੍ਰਭ।
ਜਨ ਨਾਨਕ ਕੀਰਾ।
ਜਨ ਨਾਨਕ ਕੀਰਾ।
ਗਉੜੀ ਬੈਰਾਗਣ ਮਹਿਲਾ ਤੀਜਾ।
ਗਉੜੀ ਬੈਰਾਗਣ ਮਹਿਲਾ ਤੀਜਾ।
ਸਤਿਗੁਰ ਤੇ ਗਿਆਨ ਪਾਇਆ,
ਸਤਿਗੁਰ ਤੇ ਗਿਆਨ ਪਾਇਆ।
ਹਰ ਤਤ ਵਿਚਾਰਾ।
ਹਰ ਤਤ ਵਿਚਾਰਾ।
ਬੱਬੇ ਨੂੰ ਸਿਹਾਰੀ ਫਿਰ ਵਿਚਾਰਾ ਪੜਾਂਗੇ, ਬੱਬੇ ਨੂੰ ਬਿਹਾਰੀ ਵਿਚਾਰਾ ਪੜਾਂਗੇ। ਹਰ ਤਤ ਵਿਚਾਰਾ,
ਹਰ ਤਤ ਵਿਚਾਰਾ।
ਮਤ ਮਲੀਨ ਪ੍ਰਗਟ ਭਈ,
ਮਤ ਮਲੀਨ ਪ੍ਰਗਟ ਭਈ।
ਜਪ ਨਾਮ ਮੁਰਾਰਾ।
ਜਪ ਨਾਮ ਮੁਰਾਰਾ।
ਸ਼ਿਵ ਸ਼ਕਤ ਮਿਟਾਈਆ,
ਸ਼ਿਵ ਸ਼ਕਤ ਮਿਟਾਈਆ।
ਸ਼ਿਵ ਸਕਤ ਮਿਟਾਈਆ।
ਸ਼ਿਵ ਸ਼ਕਤ ਮਿਟਾਈਆ।
ਬੇਟਾ ਮਿਟਾਇਆ ਨਹੀਂ ਪੜਾਂਗੇ। ਸ਼ਿਵ ਸਕਤ ਮਿਟਾਈਆ।
ਸ਼ਿਵ ਸ਼ਕਤ ਮਿਟਾਈਆ।
ਚੂਕਾ ਅੰਧਿਆਰਾ,
ਚੂਕਾ ਅੰਧਿਆਰਾ।
ਧੁਰ ਮਸਤਕ ਜਿਨ ਕੋ ਲਿਖਿਆ,
ਧੁਰ ਮਸਤਕ ਜਿਨ ਕੋ ਲਿਖਿਆ।
ਤਿਨ ਹਰ ਨਾਮ ਪਿਆਰਾ।
ਤਿਨ ਹਰ ਨਾਮ ਪਿਆਰਾ।
ਹਰ ਕਿਤ ਬਿਧ ਪਾਈਐ ਸੰਤ ਜਨੋ,
ਹਰ ਕਿਤ ਬਿਧ ਪਾਈਐ ਸੰਤ ਜਨੋ।
ਜਿਸ ਦੇਖ ਹਉ ਜੀਵਾ,
ਜਿਸ ਦੇਖ ਹਉ ਜੀਵਾ।
ਜਿਸ ਦੇਖ ਹਉ ਜੀਵਾ।
ਜਿਸ ਦੇਖ ਹਉ ਜੀਵਾ।
ਹਰ ਬਿਨ ਚਸਾ ਨਾ ਜੀਵਤੀ,
ਹਰ ਬਿਨ ਚਸਾ ਨਾ ਜੀਵਤੀ।
ਗੁਰ ਮੇਲਿਓ ਹਰ ਰਸ ਪੀਵਾ।
ਗੁਰ ਮੇਲਿਓ ਹਰ ਰਸ ਪੀਵਾ।
ਰਹਾਉ।
ਰਹਾਉ।
ਹਉ ਹਰ ਗੁਣ ਗਾਵਾਂ,
ਹਉ ਹਰ ਗੁਣ ਗਾਵਾਂ।
ਨਿਤ ਹਰ ਸੁਣੀ,
ਨਿਤ ਹਰ ਸੁਣੀ।
ਹਰ ਹਰ ਗਤ ਕੀਨੀ,
ਹਰ ਹਰ ਗਤ ਕੀਨੀ।
ਹਰ ਰਸ ਗੁਰ ਤੇ ਪਾਇਆ,
ਹਰ ਰਸ ਗੁਰ ਤੇ ਪਾਇਆ।
ਮੇਰਾ ਮਨ ਤਨ ਲੀਨੀ।
ਮੇਰਾ ਮਨ ਤਨ ਲੀਨੀ।
ਧੰਨ ਧੰਨ ਗੁਰ ਸਤਿਪੁਰਖ ਹੈ,
ਧੰਨ ਧੰਨ ਗੁਰ ਸਤਿਪੁਰਖ ਹੈ।
ਧੰਨ ਧੰਨ ਗੁਰ ਸਤਿਪੁਰਖ ਹੈ।
ਧੰਨ ਧੰਨ ਗੁਰ ਸਤਿਪੁਰਖ ਹੈ।
ਬੇਟਾ ਜੀ ਪਹਿਲਾਂ ਗੁਰ ਹੈ, ਫਿਰ ਉਸ ਤੋਂ ਬਾਅਦ ਸਤਿਪੁਰਖ। ਧੰਨ ਧੰਨ ਗੁਰ ਸਤਿਪੁਰਖ ਹੈ। ਚਲੋ ਪੜੋ।
ਧੰਨ ਧੰਨ ਗੁਰ ਸਤਿਪੁਰਖ ਹੈ।
ਧੰਨ ਧੰਨ ਗੁਰ ਸਤਿਪੁਰਖ ਹੈ।
ਧੰਨ ਧੰਨ ਗੁਰ ਸਤਿਪੁਰਖ ਹੈ।
ਜਿਨ ਭਗਤ ਹਰ ਦੀਨੀ,
ਜਿਨ ਭਗਤ ਹਰ ਦੀਨੀ,
ਜਿਸ ਗੁਰ ਤੇ ਹਰ ਪਾਇਆ,
ਜਿਸ ਗੁਰ ਤੇ ਹਰ ਪਾਇਆ,
ਸੋ ਗੁਰ ਹਮ ਕੀਨੀ।
ਸੋ ਗੁਰ ਹਮ ਕੀਨੀ।
ਗੁਣ ਦਾਤਾ ਹਰ ਰਾਏ ਹੈ।
ਗੁਰ ਦਾਤਾ ਹਰ ਰਾਏ ਹੈ।
ਗੁਰ ਨਹੀਂ ਬੇਟਾ, ਗੁਣ ਦਾਤਾ ਹਰ ਰਾਏ ਹੈ।
ਗੁਰ ਦਾਤਾ ਹਰ ਰਾਏ ਹੈ।
ਹਮ ਅਵਗਣਿਆਰੇ,
ਹਮ ਅਵਗਣਿਆਰੇ,
ਪਾਪੀ ਪਾਥਰ ਡੂਬਦੇ,
ਪਾਪੀ ਪਾਥਰ ਡੂਬਦੇ,
ਗੁਰਮਤਿ ਹਰ ਤਾਰੇ।
ਗੁਰਮਤਿ ਹਰ ਤਾਰੇ।
ਤੂੰ ਗੁਣ ਦਾਤਾ ਨਿਰਮਲਾ,
ਤੂੰ ਗੁਣ ਦਾਤਾ ਨਿਰਮਲਾ,
ਹਮ ਅਵਗਣਿਆਰੇ।
ਹਮ ਅਵਗਣਿਆਰੇ।
ਪਾਤਸ਼ਾਹ ਜੀ ਗੁਰੂ ਜੀ ਨੂੰ ਕਹਿ ਰਹੇ ਹੈ, ਰੱਬ ਜੀ ਨੂੰ ਕਹਿ ਰਹੇ ਹੈ ਕਿ ਰੱਬ ਜੀ ਤੁਸੀਂ ਗੁਣਾਂ ਦੇ ਦਾਤੇ ਹੋ, ਅਸੀਂ ਔਗਣਾਂ ਦੇ ਭਰੇ ਹਾਂ। ਜਿਵੇਂ ਕਿ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਸਮੁੰਦਰ ਦੇ ਵਿੱਚ, ਨਦੀ ਦੇ ਵਿੱਚ ਕਿੰਨਾ ਕੁ ਪਾਣੀ ਹੈ, ਉਹਦਾ ਅੰਦਾਜ਼ਾ ਤਾਂ ਨਹੀਂ ਲਾਇਆ ਜਾ ਸਕਦਾ। ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਮਨੁੱਖ ਦੇ ਜੀਵਨ ਵਿੱਚ ਵੀ ਐਨੇ ਔਗਣ ਨੇ ਜਿਹਦਾ ਕਿ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਅਸੀਂ ਪਾਪੀ ਪਾਥਰ ਡੂਬਦੇ, ਗੁਰਮਤਿ ਹਰ ਤਾਰੇ। ਗੁਰੂ ਦੀ ਮੱਤ ਨਾਲ ਅਸੀਂ ਆਪਣੇ ਕਰਮ ਸ਼ੁਭ ਕਰਕੇ ਸੰਸਾਰ ਤੋਂ ਪਾਰ ਲੰਘ ਸਕਦੇ ਹਾਂ। ਹਰ ਸ਼ਰਨਾਗਤ ਰਾਖ ਲੇਹੋ,
ਹਰ ਸ਼ਰਨਾਗਤ ਰਾਖ ਲਿਓ,
ਮੂੜ ਮੁਗਧ ਨਿਸਤਾਰੇ।
ਮੂੜ ਮੁਗਧ ਨਿਸਤਾਰੇ।
ਬੇਟਾ ਉੱਚੀ ਬੋਲਿਆ ਕਰੋ। ਸਹਿਜ ਆਨੰਦ ਸਦਾ ਗੁਰਮਤੀ,
ਸਹਿਜ ਆਨੰਦ ਸਦਾ ਗੁਰਮਤੀ,
ਹਰ ਹਰ ਮਨ ਧਿਆਇਆ,
ਹਰ ਹਰ ਮਨ ਧਿਆਇਆ।
ਸੱਜਣ ਹਰ ਪ੍ਰਭ ਪਾਇਆ,
ਸੱਜਣ ਹਰ ਪ੍ਰਭ ਪਾਇਆ,
ਘਰ ਸੋਹਿਲਾ ਗਾਇਆ।
ਘਰ ਸੋਹਿਲਾ ਗਾਇਆ।
ਹਰ ਦਇਆ ਧਾਰ ਪ੍ਰਭ ਬੇਨਤੀ,
ਕਰ ਦਇਆ ਧਾਰ ਪ੍ਰਭ ਬੇਨਤੀ,
ਹਰ ਹਰ ਚੇਤਾਇਆ।
ਹਰ ਹਰ ਚੇਤਾਇਆ।
ਜਨ ਨਾਨਕ ਮੰਗੈ ਧੂੜ ਤਿਨਾ,
ਜਨ ਨਾਨਕ ਮੰਗੈ ਧੂੜ ਤਿਨਾ,
ਜਿਨ ਸਤਿਗੁਰ ਪਾਇਆ।
ਜਿਨ ਸਤਿਗੁਰ ਪਾਇਆ।
ਹਰ ਦਇਆ ਧਾਰ ਪ੍ਰਭ ਬੇਨਤੀ,
ਹਰ ਦਇਆ ਧਾਰ ਪ੍ਰਭ ਬੇਨਤੀ।
ਹਰ ਹਰ ਚੇਤਾਇਆ।
ਹਰ ਹਰ ਚੇਤਾਇਆ।
ਜਨ ਨਾਨਕ ਮੰਗੈ ਧੂੜ ਤਿਨ।
ਜਨ ਨਾਨਕ ਮੰਗੈ ਧੂੜ ਤਿਨਾ।
ਜਿਨ ਸਤਿਗੁਰ ਪਾਇਆ।
ਜਿਨ ਸਤਿਗੁਰ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।